ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ। ਹੋਰ ਸੁਣਾਓ? ਚੰਗਾ, ਤੂੰ ਚੱਲ ਘਰੇ ਹੈ, ਚਾਹ ਚੂ ਧਰ ਲੈ ਚੱਲ ਕੇ ਘੁੱਟ। ਹਾਂ,
ਚੰਗਾ ਚੰਗਾ, ਜਾਨੀ ਆ, ਛੇਤੀ ਆ ਜੀ। ਆ ਆ।
ਆਜੂ, ਚੌਲ ਚੂਲ ਬਣਾ ਲਈ ਨਾਲੇ।
ਕੱਢ ਵੀ ਜੱਗਿਆ।
ਨਹੀਂ, ਮੈਂ ਤਾਂ ਨਹੀਂ ਪੀਂਦਾ।
ਪੀ ਲੈ ਬਾਈ, ਪੀ ਲੈ, ਘਰ ਦੀ ਕੱਢੀ ਆ।
ਉਹ ਯਾਰ, ਭਾਵੇਂ ਘਰ ਦੀ ਕੱਢੀ ਆ ਚਾਹੇ ਬਾਹਰ ਦੀ ਕੱਢੀ ਆ, ਜਦੋਂ ਮੈਂ ਪੀਂਦਾ ਹੀ ਨਹੀਂ।
ਉਹ ਬਖਤੌਰ ਸਿਆਂ, ਪੀ ਕੇ ਤਾਂ ਦੇਖ।
ਹਾਂ ਹਾਂ ਹਾਂ।
ਇਹਦਾ ਪੜ੍ਹੇ ਲਿਖੇ ਮੁੰਡਿਆਂ ਦੇ ਕਹਿਣ ਵਾਂਗੂ ਸ਼ਕਤੀ ਵਾਟਰ ਆ, ਸ਼ਕਤੀ ਵਾਟਰ, ਤਾਕਤ ਵਾਲਾ ਪਾਣੀ।
ਉਹ ਭਾਈ ਭਾਵੇਂ ਕੋ ਉਹ ਸ਼ਕਤੀ ਵਾਟਰ ਤਾਂ ਹੈਗਾ, ਇਹ ਕਿਤੇ ਲੰਗਿਆਂ ਵਾਲੇ ਨਲਕੇ ਦਾ ਪਾਣੀ ਆ? ਹਾਂ, ਤੁਸੀਂ ਮਜਬੂਰ ਨਾ ਕਰੋ ਮੈਨੂੰ।
ਉਹ ਪੀ ਪੀ ਪੀ।
ਪੀ ਕੇ ਤਾਂ ਦੇਖ।
ਉਹ ਜਾਂ ਫਿਰ ਜੇ ਨਹੀਂ ਖੜਾ ਛੱਡ ਦੇ, ਘੁੱਟ ਲਾ ਲੈਨੇ ਆ। ਨੇਤਾ ਜੀ, ਮੈਨੂੰ ਤੁਹਾਡੀ ਇੱਕ ਗੱਲ ਦੀ ਸਮਝ ਨਹੀਂ ਆਈ ਵੀ ਪਾਰਟੀਆਂ ਦੇ ਹੋਰ ਵੀ ਬਹੁਤ ਚੋਣ ਨਿਸ਼ਾਨ ਦੇਖੇ ਆ, ਬੜੇ ਇਲੈਕਸ਼ਨ ਲੜੇ ਆ, ਆ ਗੁੱਲੀ ਤੇ ਡੰਡਾ ਇਹ ਕੀ ਚੋਣ ਨਿਸ਼ਾਨ ਆ?
ਹਾਂਜੀ। ਗੱਲ ਸੁਣ ਬਖਤੌਰ ਸਿਆਂ, ਗੱਲ ਸਿੱਧੀ ਜੀ ਆ। ਆ ਗੁੱਲੀ ਆ ਜਨਤਾ ਤੇ ਡੰਡਾ ਹੈ ਨੇਤਾ।
ਹੂੰ।
ਨੇਤਾ ਜੀ, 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 ਨੇਤਾ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਤੁਹਾਨੂੰ ਪਤਾ ਵੋਟਾਂ ਆ ਗਈਆਂ, ਆਪਣੀ ਪਾਰਟੀ ਵੱਲੋਂ ਉਮੀਦਵਾਰ ਖੜਾ ਕੀਤਾ ਗਿਆ ਜੀ, ਜਿਨ੍ਹਾਂ ਦਾ ਚੋਣ ਨਿਸ਼ਾਨ ਆ ਗੁੱਲੀ ਡੰਡਾ।
ਠੀਕ ਹੈ ਜੀ, ਠੀਕ ਹੈ ਜੀ।
ਗੁੱਲੀ ਡੰਡਾ ਚੋਣ ਨਿਸ਼ਾਨ ਆ ਜੀ।
ਤੁਸੀਂ ਸਾਡਾ ਖਿਆਲ ਰੱਖਣਾ, ਠੀਕ ਹੈ ਜੀ, ਅਸੀਂ ਤੁਹਾਡਾ ਖਿਆਲ ਰੱਖਾਂਗੇ।
ਬੱਲੇ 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 ਬੱਲੇ।